ਬਾਬਾ ਬੁੱਢਾ ਸਾਹਿਬ ਜਿਨ੍ਹਾਂ ਇੱਕ ਸੌ ਪੱਚੀ ਵਰੇ ਮਨੁੱਖਾ ਦੇਹੀ ਵਿੱਚ ਗੁਜ਼ਾਰੇ ਤੇ ਇੱਕ ਸੌ ਤੇਰਾਂ ਵਰੇ ਗੁਰੂ ਘਰ ਦੀ ਸੇਵਾ ਕੀਤੀ ਤੇ ਬੇਨਤੀਆਂ ਕਰ ਰਹੇ, ਮਾਲਕਾ ਜੇ ਜ਼ਿੰਦਗੀ 'ਚ ਭੁੱਲ ਹੋ ਗਈ ਤੇ ਮੈਨੂੰ ਮਾਫ ਕਰ ਦੇਣਾ। ਅਸੀਂ ਸੈਂਕੜੇ ਗਲਤੀਆਂ ਕਰਤੇ, ਮੇਰੇ ਖਿਆਲ ਕਦੀ ਅਰਦਾਸ ਨਹੀਂ ਕੀਤੀ ਹੋਣੀ। ਪਰ ਉਹਨਾਂ ਦਾ ਕਿੰਨਾ ਉੱਚਾ ਸੁੱਚਾ ਜੀਵਨ ਸੀ, ਜਿਨ੍ਹਾਂ ਪੰਜ ਗੁਰੂ ਸਾਹਿਬਾਨਾਂ ਦੇ ਦਰਸ਼ਨ, ਉਹਨਾਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਛੇਆਂ ਗੁਰੂਆਂ ਦੇ ਦਿਦਾਰੇ ਕੀਤੇ, ਆਪ ਗੁਰੂ ਬਣਨ ਦੀ ਇੱਛਾ ਹੀ ਨਹੀਂ ਜ਼ਾਹਰ ਕੀਤੀ। ਬਾਬਾ ਬੁੱਢਾ ਸਾਹਿਬ ਜੀ ਗੁਰੂ ਕੇ ਸਿੱਖੋ ਕਿੰਨੇ ਮਹਾਨ ਸੇਵਾਦਾਰ ਸਨ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨ ਬੀੜ ਵੱਜ ਚੁੱਕੀ ਸੀ ਨਾ, ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਸਿੱਖੋ ਕੋਈ ਪਵਿੱਤਰ ਸੀਸ ਲੈ ਕੇ ਆਓ, ਇਸ ਗੁਰਬਾਣੀ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਚ ਕਰਨਾ। ਮਹਾਰਾਜ ਤੁਹਾਡਾ ਸੀਸ ਬਹੁਤ ਪਵਿੱਤਰ ਹੈ। ਤੇ ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਸਿੱਖੋ ਜਿੰਨੀ ਇਹ ਬਾਣੀ ਪਵਿੱਤਰ ਹੈ ਨਾ, ਸਾਡਾ ਓਨਾ ਸੀਸ ਪਵਿੱਤਰ ਨਹੀਂ। ਬਾਬਾ ਬੁੱਢਾ ਸਾਹਿਬ ਜੀ ਨੂੰ ਬੁਲਾਇਆ ਗਿਆ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਤੁਹਾਡਾ ਸੀਸ ਬਹੁਤ ਪਵਿੱਤਰ ਹੈ। ਤੇ ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਬਾਬਾ ਜੀ ਸਾਡੇ ਸੀਸ ਨਾਲੋਂ ਤੁਹਾਡਾ ਸੀਸ ਜ਼ਿਆਦਾ ਪਵਿੱਤਰ ਹੈ, ਕਿਉਂਕਿ ਤੁਹਾਡਾ ਸੀਸ ਚੌਹਾਂ ਗੁਰੂਆਂ ਦੇ ਚਰਨਾਂ ਨੂੰ ਲੱਗ ਚੁੱਕਾ। ਇਹ ਸੇਵਾ ਵੀ ਬ੍ਰਹਮ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਸੌਂਪੀ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਪ ਚੌਰ ਸਾਹਿਬ ਕਰਦੇ ਰਹੇ। ਸਾਰੀ ਰਾਤ ਸੋਚਦੇ ਰਹੇ ਵੀ ਇਸ ਪਵਿੱਤਰ ਮਹਾਨ ਬੀੜ ਦਾ ਸਵੇਰੇ ਗ੍ਰੰਥੀ ਕਿਹਨੂੰ ਥਾਪਣਾ। ਤੇ ਸਾਰੀ ਰਾਤ ਸੋਚਣ ਤੋਂ ਬਾਅਦ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸੋਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਤੇ ਗਈ ਤੇ ਬਚਨ ਕੀਤੇ, ਬੁੱਢਾ ਸਾਹਿਬ ਅਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੋ ਸਭ ਪੰਥ, ਅਦਬ ਸੰਗ ਗ੍ਰੰਥ ਤਬ ਖੋਲਾ, ਲੇਹ ਆਵਾਜ਼ ਬੁੱਢਾ ਮੁਖ ਬੋਲਾ। ਸੂਹੀ ਮਹੱਲਾ ਪੰਜਵਾਂ, ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਨ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਪਹਿਲਾ ਹੁਕਮਨਾਮਾ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਸੀ, ਇਹ ਆਇਆ ਸੀ।
ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਬਾਬਾ ਜੀ, ਜਿੱਥੇ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਨ ਕਰਨਾ ਨਾ, ਇਹ ਜਗ੍ਹਾ ਵੀ ਤੁਸੀਂ ਨਿਯੁਕਤ ਕਰਨੀ ਹੈ। ਇਹ ਡਿਊਟੀ ਵੀ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਲਾਈ ਗਈ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਜਿੱਥੇ ਗੁਰੂ ਅਰਜਨ ਸਾਹਿਬ ਜੀ ਆਰਾਮ ਕਰਿਆ ਕਰਦੇ ਸੀ ਨਾ, ਉਹਦੇ ਬਰਾਬਰ ਤੇ ਇੱਕ ਪਲੰਘਾ ਗੁਰੂ ਗ੍ਰੰਥ ਸਾਹਿਬ ਵਾਸਤੇ ਡਾਹਤਾ। ਤੇ ਜਦੋਂ ਧੰਨ ਗੁਰੂ ਅਰਜਨ ਸਾਹਿਬ ਮੌਕਾ ਵੇਖਣ ਆਏ ਤੇ ਕਹਿਣ ਲੱਗੇ, ਬਾਬਾ ਜੀ, ਆ ਸਾਡੇ ਵਾਲਾ ਪਲੰਘਾ ਚੁੱਕ ਦਿਓ, ਮਹਾਰਾਜ ਤੁਸੀਂ ਕਿੱਥੇ ਆਰਾਮ ਕਰੋਗੇ? ਸਤਿਗੁਰੂ ਕਹਿਣ ਲੱਗੇ, ਅਸੀਂ ਭੁੰਜੇ ਆਰਾਮ ਕਰਾਂਗੇ ਭੁੰਜੇ। ਇੱਥੋਂ ਸਾਨੂੰ ਇੱਕ ਸੇਧ ਲੈ ਲੈਣੀ ਚਾਹੀਦੀ ਕਿ ਗੁਰੂ ਸਾਹਿਬਾਨ ਗੁਰਬਾਣੀ ਦਾ ਕਿੰਨਾ ਅਦਬ ਕਰਿਆ ਕਰਦੇ ਸੀ। ਅੱਜ ਮੈਂ ਵੇਖਿਆ ਵਿਆਹਾਂ ਸ਼ਾਦੀਆਂ 'ਚ ਕਈ ਵਾਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅਸੀਂ ਪੀੜ੍ਹੇ ਤੇ ਥੱਲੇ ਹੀ ਪ੍ਰਕਾਸ਼ ਕਰ ਦਿੰਦੇ ਆ, ਤੇ ਜਿਹੜੇ ਪਰਿਵਾਰ ਦੇ ਮੈਂਬਰ ਦੇ ਰਿਸ਼ਤੇਦਾਰ ਉਹ ਬੈੱਡਾਂ ਉੱਤੇ ਲੇਟੇ ਮਾਰਨ ਹੁੰਦੇ ਆ। ਉਲਟ ਕੰਮ ਹੋ ਗਿਆ। ਸਾਨੂੰ ਇਹ ਗੱਲਾਂ ਦੁੱਖ ਨਾਲ ਕਹਿਣੀਆਂ ਪੈਂਦੀਆਂ। ਅਸੀਂ ਛੱਤੀਸਗੜ੍ਹ ਗਏ, ਮਨਾ ਰਹੇ ਸੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ। ਤੁਸੀਂ ਸੱਚ ਕਰਕੇ ਜਾਣਿਓ ਵੀ ਉਸ ਪੰਡਾਲ ਦੇ ਵਿੱਚ ਘੱਟ ਤੋਂ ਘੱਟ ਵੀ ਸਾਢੇ ਤਿੰਨ ਸੌ ਕੁਰਸੀ ਲੱਗੀ ਸੀ। ਕੋਈ ਇਹ ਨਹੀਂ ਸੀ ਵੇਖ ਕੇ ਕਹਿ ਸਕਦਾ ਵੀ ਇਹ ਸੰਗਤ ਹੋ ਰਹੀ ਕਿ ਕਿਸੇ ਪੈਲਸ ਵਿੱਚ ਬੈਠੇ ਆ। ਤੇ ਮੈਨੂੰ ਉੱਥੇ ਫਿਰ ਕਹਿਣਾ ਪਿਆ, ਮੈਂ ਕਿਹਾ ਜਿਹੜੇ ਤੁਸੀਂ ਸਾਰੇ ਕੁਰਸੀਆਂ ਤੇ ਬਹਿ ਗਏ ਜੇ ਨਾ, ਤੁਹਾਡੇ ਸਾਰਿਆਂ ਦੇ ਗੋਡੇ ਡੈਡ ਨਹੀਂ ਹੋ ਗਏ, ਤੁਸੀਂ ਜਾਣ ਬੁੱਝ ਕੇ ਬੈਠੇ ਜੀ। ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸਮੇਂ ਦੀ ਇੱਕ ਘਟਨਾ ਹੈ। ਦੂਸਰੇ ਪਾਤਸ਼ਾਹ ਬਿਆਸ ਦਰਿਆ ਪਾਰ ਕਰਕੇ ਮਾਲਵੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਹਰੀਕੇ ਪਤਨ ਵਿਖੇ ਆਏ ਤੇ ਹਰੀਕੇ ਨਗਰ ਦੀਆਂ ਸੰਗਤਾਂ ਮਹਾਰਾਜ ਨੂੰ ਉਡੀਕ ਰਹੀਆਂ ਸਨ। ਸੁੰਦਰ ਪਲੰਘਾ ਸਤਿਗੁਰ ਵਾਸਤੇ ਡਾਹਿਆ ਸੀ। ਮਹਾਰਾਜ ਆ ਕੇ ਪਲੰਘੇ ਤੇ ਸਜ ਗਏ। ਹਰੀਕੇ ਨਗਰ ਦੇ ਰਹਿਣ ਵਾਲਾ ਬਖਤਾਵਰ ਚੌਧਰੀ ਬੜਾ ਵੱਡਾ ਧਨਾਢ ਤੇ ਬੜਾ ਵੱਡਾ ਹੰਕਾਰੀ, ਉਹਨੂੰ ਪਤਾ ਲੱਗਾ ਤੇ ਉਹ ਵੀ ਆ ਗਿਆ। ਆ ਕੇ ਤੇ ਮਹਾਰਾਜ ਦੇ ਸਿਰਹਾਣੇ ਵਾਲੇ ਬੰਨੇ ਚੜ੍ਹ ਕੇ ਬਹਿ ਗਿਆ। ਸੰਗਤਾਂ ਨੇ ਬੜਾ ਬੁਰਾ ਮਨਾਇਆ। ਜਦੋਂ ਕਿਸੇ ਨੇ ਕੁਆਇਆ ਹੀ ਨਾ ਤੇ ਚੌਧਰੀ ਉੱਠ ਕੇ ਘਰ ਨੂੰ ਚਲੇ ਗਿਆ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਇਹ ਕਿੱਡਾ ਮੂਰਖ ਬੰਦਾ, ਲਾਗੇ ਮੂਹੜਾ ਡਿੱਠਾ ਵੀ ਜੇ ਤੂੰ ਚੌਧਰੀ ਆ ਤੇ ਮੂਹੜੇ ਤੇ ਬਹਿ ਜਾ। ਮਹਾਰਾਜ ਤੁਹਾਡੀ ਇਹਨੇ ਜਰਾ ਜਿੰਨੀ ਵੀ ਪਰਵਾਹ ਨਹੀਂ ਕੀਤੀ, ਤੁਹਾਡੇ ਆਏ ਸਿਰਹਾਣੇ ਵਾਲੇ ਬੰਨੇ ਚੜ੍ਹ ਕੇ ਬਹਿ ਗਿਆ। ਤੇ ਸੁਭਾਵਕ ਬਚਨ ਦੂਸਰੇ ਪਾਤਸ਼ਾਹ ਦੇ ਮੁਖਾਰ ਬਿੰਦ ਵਿੱਚੋਂ ਨਿਕਲੇ, ਪਲੰਗ ਪੰਘੂੜਾ ਕਛੂ ਨਾ ਰਹਿਓ, ਅਬ ਤੇ ਇਨਕੋ ਸਭ ਕੁਛ ਦਹਿਓ, ਕਰਨ ਬੇਅਬਦੀ ਵੱਡਿਆਂ ਕੇਰੀ, ਨਾਸ ਦੇਤ ਕਰ ਵੱਡਿਓ ਵਡੇਰੀ, ਵੱਡਿਆਂ ਸਿਓ ਠਾਨੇ ਸਨਮਾਨਾ, ਸੋ ਜਾਨੋ ਉਹ ਹੋਏ ਮਹਾਨਾ। ਮਹਾਰਾਜ ਕਹਿੰਦੇ ਪਲੰਗ ਪੰਘੂੜਾ ਕਛੂ ਨਾ ਰਹਿਓ, ਨਾ ਇਹਦੇ ਹੁਣ ਪਲੰਗ ਰਹਿਣਗੇ ਤੇ ਨਾ ਇਹਦੇ ਪੰਘੂੜੇ ਰਹਿਣਗੇ। ਅਬ ਤੇ ਇਨਕੋ ਸਭ ਕੁਛ ਦਇਓ, ਦਇਓ ਅੱਗ ਦਾ ਨਾਂ ਹੁੰਦਾ, ਅੱਜ ਤੋਂ ਬਾਅਦ ਸਭ ਕੁਝ ਅੱਗ ਵਿੱਚ ਸੜ ਗਿਆ। ਕਰਨ ਬੇਅਬਦੀ ਵੱਡਿਆਂ ਕੇਰੀ, ਜਿਹੜੇ ਆਪਣੇ ਬਜ਼ੁਰਗਾਂ ਦੀ ਬੇਅਦਬੀ ਕਰਨਗੇ, ਵੱਡਿਆਂ ਦਾ ਅਪਮਾਨ ਕਰਨਗੇ। ਮੈਂ ਵੇਖਿਆ ਆਪਣੇ ਜੀਵਨ ਵਿੱਚ ਛੋਟੇ ਹੁੰਦਿਆਂ ਗੁਰੂ ਕੇ ਸਿੱਖੋ ਕਿੰਨਾ ਬਜ਼ੁਰਗਾਂ ਦਾ ਅਦਬ ਹੋਇਆ ਕਰਦਾ ਸੀ। ਅਸੀਂ ਸੁਣਿਆ ਵੀ ਕਰਦੇ ਵੀ ਇੰਨਾ ਅਦਬ ਬਜ਼ੁਰਗਾਂ ਦਾ ਕਰਿਆ ਕਰਦੇ ਸੀ ਨੌਜਵਾਨ। ਜੇ ਚਾਰ ਬਜ਼ੁਰਗ ਥੜੇ ਤੇ ਬੈਠੇ ਹੋਣੇ ਨਾ, ਤੇ ਰਾਹੀ ਘੋੜੀ ਤੋਂ ਲੰਘਣਾ ਤੇ ਉਹ ਘੋੜੀ ਤੋਂ ਥੱਲੇ ਉਤਰ ਜਾਇਆ ਕਰਦਾ ਸੀ ਵੀ ਸਾਹਮਣੇ ਸਾਡੇ ਬਜ਼ੁਰਗ ਬੈਠੇ, ਇਹਨਾਂ ਦੇ ਸਾਹਮਣੇ ਘੋੜੀ ਤੇ ਚੜ੍ਹ ਕੇ ਨਹੀਂ ਲੰਘਣਾ। ਬਰਾਤਾਂ ਜਾਇਆ ਕਰਦੀਆਂ ਸੀ, ਬਜ਼ੁਰਗ ਅੱਗੇ ਹੋਇਆ ਕਰਦੇ ਸੀ ਤੇ ਨੌਜਵਾਨ ਬੱਚੇ ਪਿੱਛੇ ਹੋਇਆ ਕਰਦੇ ਸੀ। ਹੁਣ ਬਜ਼ੁਰਗ ਪਿੱਛੇ ਹੁੰਦੇ ਤੇ ਨੌਜਵਾਨ ਅੱਗੇ ਹੁੰਦੇ ਆ। ਵੱਡਾ ਗੱਲ ਕਰਿਆ ਕਰਦਾ ਸੀ, ਛੋਟਾ ਉਹਦੀ ਗੱਲ ਨੂੰ ਕਦੇ ਕੱਟਿਆ ਨਹੀਂ ਸੀ ਕਰਦਾ ਵੀ ਇਹ ਸਾਡੇ ਵੱਡਿਆਂ ਦਾ ਬੋਲ ਆ, ਇਹਨੂੰ ਅਸੀਂ ਅਪਣਾਉਣਾ, ਇਹਦੀ ਕਾਟ ਨਹੀਂ ਕਰਨੀ। ਹੁਣ ਮੈਂ ਵੇਖਿਆ ਬਹੁਤਿਆਂ ਘਰਾਂ ਦੇ ਬੁੱਢਿਆ ਤੈਨੂੰ ਕੀ ਪਤਾ, ਹੁਣ ਜ਼ਮਾਨਾ ਪੜ੍ਹਾਈ ਲਿਖਾਈ ਦਾ ਆ ਗਿਆ। ਪਰ ਪਤਾ ਨਹੀਂ ਜਿਹੜੇ ਬਜ਼ੁਰਗਾਂ ਨੇ ਇੰਨੀ ਹਾਰਡ ਵਰਕ ਮਿਹਨਤ ਕਰਕੇ ਮਾੜਾ ਖਾ ਕੇ ਮਾੜਾ ਪਹਿਨ ਕੇ ਸਾਨੂੰ ਇੰਨੀਆਂ ਫੀਸਾਂ ਦੇ ਕੇ ਸਕੂਲਾਂ ਵਿੱਚ ਪੜ੍ਹਾਇਆ, ਹੁਣ ਅਸੀਂ ਆਪਣੇ ਆਪ ਨੂੰ ਗ੍ਰੈਜੂਏਟ ਕਹਾਉਂਦੇ ਹਾਂ। ਨਹੀਂ, ਮਹਾਰਾਜ ਦੇ ਬਚਨ ਹਨ, ਇਤਿਹਾਸਕ ਬਚਨ ਹਨ, ਕਰਨ ਬੇਅਬਦੀ ਵੱਡਿਆਂ ਕੇਰੀ, ਨਾਸ ਦੇਤ ਕਰ ਵੱਡਿਓ ਵਡੇਰੀ, ਵੱਡਿਆਂ ਸਿਓ ਠਾਨੇ ਸਨਮਾਨਾ। ਜਿਹੜੇ ਵੱਡਿਆਂ ਦਾ ਸਨਮਾਨ ਕਰਨਗੇ, ਵੱਡਿਆਂ ਸਿਓ ਠਾਨੇ ਸਨਮਾਨਾ, ਸੋ ਜਾਨੋ ਉਹ ਹੋਏ ਮਹਾਨਾ, ਉਹਨਾਂ ਦੀ ਜਗਤ ਵੀ ਇੱਜ਼ਤ ਕਰੇਗਾ। ਤੋ ਕੁਝ ਦਿਨਾਂ ਬਾਅਦ ਹੀ ਉਹ ਬਖਤਾਵਰ ਚੌਧਰੀ ਬਿਲਕੁਲ ਕੰਗਾਲ ਹੋ ਗਿਆ, ਕੱਖ ਨਾ ਰਹਿ ਗਿਆ ਘਰ ਵਿੱਚ ਖਾਣ ਨੂੰ। ਤੇ ਦੂਸਰੇ ਪਾਤਸ਼ਾਹ ਦੇ ਚਰਨ ਫੜ ਕੇ ਤੇ ਆਪਣੇ ਅਪਰਾਧ ਦੀ ਉਹਨੇ ਮਾਫੀ ਮੰਗੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਅਨੰਨ ਸੇਵਾਦਾਰ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦਾ ਕਿੰਨਾ ਸਨੇਹ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ, ਜਿਹੜੀ ਸ਼ਸਤਰ ਵਿੱਦਿਆ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਨੂੰ ਸਿਖਾਈ ਸੀ ਔਰ ਉਹਨਾਂ ਦੇ ਬਚਨਾਂ ਦੇ ਨਾਲ ਹੀ ਉਹਨਾਂ ਦਾ ਜਨਮ ਹੋਇਆ ਸੀ। ਬਚਨ ਬੜੇ ਇਤਿਹਾਸਕ ਆਉਂਦੇ ਹਨ। ਮਾਤਾ ਗੰਗਾ ਜੀ ਤੋਂ ਮੰਗ ਕੀਤੀ ਪੁੱਤਰ ਦੀ ਤੇ ਬਾਬਾ ਬੁੱਢਾ ਸਾਹਿਬ ਜੀ ਤੁੱਠੇ। ਅੱਜ ਕੱਲ੍ਹ ਦੇ ਬਾਬਿਆਂ ਵਾਂਗੂ ਪਾਣੀ ਦੀਆਂ ਬੋਤਲਾਂ ਲੈ ਕੇ ਨਹੀਂ ਸੀ ਬੈਠੇ, ਲਾਚੀਆਂ ਕਰ ਕਰ ਨਹੀਂ ਸੀ ਦਿੰਦੇ। ਬਾਬਾ ਬੁੱਢਾ ਸਾਹਿਬ ਜੀ ਮੱਝਾਂ ਗਾਵਾਂ ਦਾ ਦੁੱਧ ਚੋ ਕੇ ਤੇ ਗੁਰੂ ਰਾਮਦਾਸ ਦੇ ਲੰਗਰ ਵਿੱਚ ਪਹੁੰਚਾਇਆ ਕਰਦੇ ਸੀ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨਾਲੇ ਪ੍ਰਸ਼ਾਦਾ ਛਕੀ ਜਾ ਰਹੇ ਆ, ਇੱਕ ਇੱਕ ਬੁਰਕੀ ਨਾਲ ਕਈ ਕਈ ਵਾਰ ਦੇ ਰਹੇ ਆ। ਤੁਮਰੇ ਗ੍ਰਹਿ ਪ੍ਰਗਟੇ ਗੋ ਚੋਲਾ, ਜਾ ਕਾ ਬਲ ਬੁੱਧ ਕਿਨਹੂ ਨਾ ਸੋਧਾ। ਮਾਤਾ ਜੀ, ਤੁਹਾਡੇ ਘਰ ਵਿੱਚ ਉਹ ਪੁੱਤਰ ਪੈਦਾ ਹੋਏਗਾ ਜਿਹਦਾ ਮਾਪ ਜੋਰ ਮਾਪਿਆ ਤੋਲਿਆ ਨਹੀਂ ਜਾਏਗਾ, ਉਹ ਏਡਾ ਮਹਾਨ ਹੋਏਗਾ। ਤੇ ਫਿਰ ਬਾਬਾ ਬੁੱਢਾ ਸਾਹਿਬ ਦੇ ਬਚਨ ਪੂਰੇ ਹੋਏ। ਛੇਵੇਂ ਪਾਤਸ਼ਾਹ ਮਹਾਰਾਜ ਦਾ ਆਗਮਨ ਗੁਰੂ ਕੀ ਵਡਾਲੀ ਵਿਖੇ, ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖ ਨੂੰ ਸ਼ਹਿਨਸ਼ਾਹ ਭਾਗ ਲਾ ਕੇ ਆਏ। ਇਤਿਹਾਸਕਾਰ ਲਿਖਦੇ ਆ, ਦੁਨੀਆ ਵਿੱਚ ਉੱਨੀ ਉੱਨੀ ਸੋਹਣੇ ਮਿੱਥੇ ਗਏ, ਉੱਨੀ। ਸਨਕ ਸਨੰਦਰ ਬਰ ਭਦਰ ਤੇ ਕਾਨ ਜੀ, ਦਸ਼ਰਥ ਦੇ ਪੁੱਤਰ ਚਾਰੇ ਯੂਸਫ ਸੁਲੇਮਾਨ ਜੀ, ਹਸਨ ਹੁਸੈਨ ਪੰਜੇ ਪਾਂਡੋ ਬਲਵਾਨ ਜੀ। ਇਹ ਸਾਰੇ ਗਿਣ ਕੇ ਉੱਨੀ ਬਣਦੇ ਆ ਸੋਹਣਿਆਂ ਵਿੱਚੋਂ। ਤੇ ਇਹਨਾਂ ਉੱਨੀਆਂ ਦਾ ਰੂਪ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਰਗਾ ਨਹੀਂ ਸੀ। ਇੰਨੇ ਸੋਹਣੇ ਸਨ ਮੇਰੇ ਪਾਤਸ਼ਾਹ। ਇਤਿਹਾਸਕਾਰ ਲਿਖਦੇ ਉਹਨਾਂ ਦੀ ਅਠਾਰਾਂ ਚੱਪੇ ਮੋਟੀ ਧੌਣ ਸੀ। ਚਾਂਦੀ ਦੇ ਰੁਪਈਏ ਦੇ ਨੰਬਰ ਉਹ ਪੋਟਿਆਂ ਵਿੱਚ ਮਸਲ ਕੇ ਮਿਟਾ ਦਿਆ ਕਰਦੇ ਸਨ। ਇੰਨੇ ਮਹਾਬਲੀ ਸਤਿਗੁਰੂ ਜਦੋਂ ਯਾਦ ਕੀਤਾ ਬਾਬਾ ਬੁੱਢਾ ਸਾਹਿਬ ਨੇ, ਛੇਵੇਂ ਪਾਤਸ਼ਾਹ ਕਿਸ ਤਰ੍ਹਾਂ ਘੋੜਿਆਂ ਤੇ ਕਾਠੀਆਂ ਪਾ ਕੇ ਸਿੱਖਾਂ ਸਮੇਤ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲਣ ਦੀ ਤਿਆਰੀ ਕਰ ਰਹੇ ਆ, ਉਹਨਾਂ ਲਾਈਨਾਂ ਨੂੰ ਤੁਹਾਡੇ ਸਾਹਮਣੇ ਇੰਜ ਬਿਆਨ ਕੀਤਾ ਜਾ ਰਿਹਾ।
ਪੁੱਜਿਆ ਸੁਨੇਹਾ ਜਦੋਂ ਬੰਦੀ ਛੋੜ ਨੂੰ, ਛੇਤੀ ਬਾਣ ਸਾਈਆਂ ਤੂੰ ਅਸਾਂ ਦੀ ਲੋੜ ਨੂੰ, ਛੇਤੀ ਬਾਣ ਸਾਈਆਂ ਤੂੰ ਅਸਾਂ ਦੀ ਲੋੜ ਨੂੰ।
ਓ ਛਿਨ ਪਰ ਪਾਤਸ਼ਾਹ ਨਾ ਦੇਰ ਲਾਈ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ।
ਓਏ ਪੁੱਜਿਆ ਸੁਨੇਹਾ ਜਦੋਂ ਬੰਦੀ ਛੋੜ ਨੂੰ, ਛੇਤੀ ਬਾਣ ਸਾਈਆਂ ਤੂੰ ਅਸਾਂ ਦੀ ਲੋੜ ਨੂੰ, ਛੇਤੀ ਬਾਣ ਸਾਈਆਂ ਤੂੰ ਅਸਾਂ ਦੀ ਲੋੜ ਨੂੰ।
ਓ ਛਿਨ ਪਰ ਪਾਤਸ਼ਾਹ ਨਾ ਦੇਰ ਲਾਈ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ।
ਓਏ ਮੇਰਾ ਵਾਲੇ ਮਾਹੀ ਪਾਲਣੀ ਪ੍ਰੀਤ ਹੈ, ਗੁਰੂ ਘਰ ਪ੍ਰੀਤ ਦੀ ਪੁਰਾਣੀ ਰੀਤ ਹੈ, ਗੁਰੂ ਘਰ ਪ੍ਰੀਤ ਦੀ ਪੁਰਾਣੀ ਰੀਤ ਹੈ।
ਆਓ ਹੁਕਮ ਤਿਆਰੀ ਕੀਤਾ ਵਾਹੋ ਦਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ।
ਓ ਪਲੋ ਪਲੀ ਘੋੜੇ ਤੇ ਜਿਨ੍ਹਾਂ ਕਸੀਆਂ, ਪਲੋ ਪਲੀ ਘੋੜਿਆਂ ਤੇ ਜਿਨ੍ਹਾਂ ਕਸੀਆਂ, ਖਿੱਚੀ ਜਾਣ ਖਿੱਚਾਂ ਮੋਹ ਚ ਗਰਸੀਆਂ, ਖਿੱਚੀ ਜਾਣ ਖਿੱਚਾਂ ਮੋਹ ਚ ਗਰਸੀਆਂ।
ਓ ਧੰਨ ਬਾਬਾ ਬੁੱਢਾ ਕਿਹਾ ਰੰਗ ਰਾਈ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ।
ਓ ਛੇਤੀ ਚੱਲੋ ਤੇਜ਼ ਚੱਲੋ, ਛੇਤੀ ਚੱਲੋ ਤੇਜ਼ ਚੱਲੋ, ਲਾਵੋ ਦੇਰ ਨਾ, ਬੀਤਿਆ ਵਕਤ ਹੱਥ ਆਉਣਾ ਫੇਰ ਨਾ, ਬੀਤਿਆ ਵਕਤ ਹੱਥ ਆਉਣਾ ਫੇਰ ਨਾ।
ਫਿਰ ਨਾਲੇ ਜਾਂਦੀ ਹੱਥ ਨਾਲੇ ਜਾਂਦੇ ਹੱਥ ਉੱਪਰ ਉਠਾਈ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ।
ਜੀ ਭਾਵੇਂ ਚੰਦ ਤਾਰੇ, ਭਾਵੇਂ ਚੰਦ ਤਾਰੇ, ਪ੍ਰਕਾਸ਼ ਸੂਰਜਾ, ਬਾਣੀ ਜੈਸੀ ਹੋਰ ਨੀ ਕਿਸੇ ਚ ਊਰਜਾ, ਬਾਣੀ ਜੈਸੀ ਹੋਰ ਨੀ ਕਿਸੇ ਚ ਊਰਜਾ।
ਓ ਮਾਣ ਪਾਉਂਦੇ ਜਿਹੜੇ ਕਰਦੇ ਕਮਾਈ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ।
ਜੀ ਪ੍ਰੇਮ ਦੀਆਂ ਵਾਟਾਂ ਜਿਨ੍ਹਾਂ ਨੇ ਨਿਭਾਉਣੀਆਂ, ਉਹਨਾਂ ਨੂੰ ਕੀ ਨਦੀਆਂ ਨੇ ਠੱਲਾਂ ਪਾਉਣੀਆਂ, ਉਹਨਾਂ ਨੂੰ ਕੀ ਨਦੀਆਂ ਨੇ ਠੱਲਾਂ ਪਾਉਣੀਆਂ।
ਤੋਂ ਲੋਕ ਐਸੇ ਕੀਤੀ ਰੋਸ਼ਨਾਈ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ।
ਓ ਮਿਲਣੇ ਦੀ ਚਾਹ ਪ੍ਰਭੂ ਦੇ ਨੂਰ ਨੂੰ, ਮਿਲਣੇ ਦੀ ਚਾਹ ਪ੍ਰਭੂ ਦੇ ਨੂਰ ਨੂੰ, ਬਾਬਾ ਬੁੱਢਾ ਯਾਦ ਕਰ ਰਹੇ ਹਜ਼ੂਰ ਨੂੰ, ਬਾਬਾ ਬੁੱਢਾ ਯਾਦ ਕਰ ਰਹੇ ਹਜ਼ੂਰ ਨੂੰ।
ਪੈਂਕੇ ਸ਼ਹਿਰ ਵਾਂਗੂ ਕਰਦੇ ਲਿਖਾਈ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ, ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ।
ਨੇ।